ਜਿੱਥੇ ਸਿੱਧੂ ਦਾ ਪਰਿਵਾਰ ਕਰ ਰਿਹਾ ਸਿੱਧੂ ਦੇ ਸੁਪਨੇ ਪੂਰੇ, ਉੱਥੇ ਹੀ ਪਿੰਡ ਵਾਲੇ ਵੀ ਕਰ ਰਹੇ ਨੇ ਸਹਿਯੋਗ। ਜਿੱਥੇ ਪੂਰੇ ਨੈਸ਼ਨਲ ਦੇ ਵਿੱਚ ਗ੍ਰੀਨ ਸਕੂਲ ਪ੍ਰੋਗਰਾਮ ਦੇ ਤਹਿਤ ਪਿੰਡ ਮੂਸਾ ਦੇ ਸਕੂਲ ਨੂੰ ਸਨਮਾਨ ਮਿਲਿਆ, ਤਾਂ ਉਹ ਸਨਮਾਨ ਲੈ ਕੇ ਹਵੇਲੀ ਪਹੁੰਚਿਆ ਪੂਰਾ ਸਟਾਫ। ਮਾਤਾ ਨੇ ਕਹਿ ਦਿੱਤੀਆਂ ਕੁਝ ਅਹਿਮ ਗੱਲਾਂ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਲਾਈਕ ਕਰਕੇ ਸ਼ੇਅਰ ਕਰ ਦਿਓ। ਅੱਜ ਮਾਤਾ ਕੋਲ ਜਦ ਗ੍ਰੀਨ ਸਕੂਲ ਪ੍ਰੋਗਰਾਮ ਦਾ ਇਹ ਅਵਾਰਡ ਲੈ ਕੇ ਸਟਾਫ ਪਹੁੰਚਦਾ ਤਾਂ ਮਾਤਾ ਭਾਵੁਕ ਵੀ ਹੁੰਦੀ ਹੈ ਤੇ ਖੁਸ਼ ਵੀ ਨਜ਼ਰ ਆਉਂਦੀ ਹੈ। ਉੱਥੇ ਹੀ ਮਾਤਾ ਨੇ ਕੁਝ ਵੱਡੀਆਂ ਗੱਲਾਂ ਵੀ ਕਹੀਆਂ ਨੇ ਕਿ ਸਿੱਧੂ ਦੇ ਜਿਹੜੇ ਸੁਪਨੇ ਸੀ ਉਹ ਅਸੀਂ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਹਾਂ, ਕਿਉਂਕਿ ਸਿੱਧੂ ਨੇ ਤਾਂ ਬਹੁਤ ਸਾਰੇ ਸੁਪਨੇ ਵੀ ਦੇਖੇ ਹੋਏ ਸੀ ਪਿੰਡ ਨੂੰ, ਪਿੰਡ ਦੀ ਨੁਹਾਰ ਬਦਲਣ ਨੂੰ ਲੈ ਕੇ। ਹੌਲੀ ਹੌਲੀ ਉਹ ਸੁਪਨੇ ਪੂਰੇ ਵੀ ਹੋ ਰਹੇ ਆ ਤੇ ਸਾਡੀ ਵੀ ਕੋਸ਼ਿਸ਼ ਹੈ, ਨਾਲ ਹੀ ਸਕੂਲ ਦੀ ਵੀ ਕੋਸ਼ਿਸ਼, ਪੂਰੇ ਪਿੰਡ ਦੀ ਕੋਸ਼ਿਸ਼ ਹੈ ਕਿ ਪਿੰਡ ਨੂੰ ਹਰਾ ਭਰਾ ਤੇ ਸਾਫ਼ ਸੁਥਰਾ ਬਣਾਇਆ ਜਾ ਸਕੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਅੱਜ ਮਾਤਾ ਖੁਸ਼ ਵੀ ਨਜ਼ਰ ਆਏ ਤੇ ਇੱਕ ਇਹ ਵੀ ਗੱਲ ਕਹੀ ਕਿ ਜਿੱਥੇ ਸਿੱਧੂ ਦੇ ਸੁਪਨੇ ਰਹਿੰਦੇ ਸਿੱਧੂ ਨੇ ਪੂਰੇ ਨਹੀਂ ਕੀਤੇ, ਤਾਂ ਉਸਦੇ ਜਿਹੜੇ ਨਾਲ ਦੇ ਸਿੱਧੂ ਭਰਾ ਨੇ ਉਹ ਸਾਰੇ ਸੁਪਨੇ ਪੂਰੇ ਕਰਨ ਦੇ ਵਿੱਚ ਲੱਗੇ ਹੋਏ ਨੇ। ਜਿੱਥੇ ਸਿੱਧੂ ਦੀ ਮਾਤਾ ਨੇ ਸਾਰੇ ਸਟਾਫ ਨੂੰ ਵਧਾਈਆਂ ਦਿੱਤੀਆਂ, ਉੱਥੇ ਹੀ ਸਿੱਧੂ ਪਰਿਵਾਰ ਦਾ ਧੰਨਵਾਦ ਕਰਦਾ ਸਟਾਫ ਤੇ ਸਟਾਫ ਦਾ ਕਹਿਣਾ ਕਿ ਸਿੱਧੂ ਅਕਸਰ ਇਸ ਸਕੂਲ ਦੇ ਵਿੱਚ ਆਉਂਦਾ ਜਾਂਦਾ ਸੀ ਤੇ ਹਮੇਸ਼ਾ ਇਹ ਗੱਲ ਕਹਿੰਦਾ ਸੀ ਕਿ ਸਕੂਲ ਨੂੰ ਬਹੁਤ ਸੋਹਣਾ ਬਣਾਉਣਾ ਹੈ ਤੇ ਸਾਫ਼ ਸੁਥਰਾ ਬਣਾਉਣਾ ਹੈ। ਉਸੇ ਤਰ੍ਹਾਂ ਸਟਾਫ ਨੇ ਜਿਹੜੀ ਮਿਹਨਤ ਕੀਤੀ ਜਿਸ ਦੇ ਸਦਕਾ ਇਹ ਅਵਾਰਡ ਮਿਲਿਆ। ਕੀ ਕਹਿੰਦਾ ਪਰਿਵਾਰ ਤੇ ਸਟਾਫ, ਉਹ ਸੁਣੋ।
ਅੱਜ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਇੱਕ ਵਾਰ ਫੇਰ ਸਾਡੇ ਪਿੰਡ ਮੂਸੇ ਦਾ ਨਾਂ ਚਮਕਿਆ। ਇਹ ਸਾਰਾ ਸਿਹਰਾ ਅਧਿਆਪਕ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਡੇ ਸਕੂਲ ਨੂੰ ਇੱਥੋਂ ਤੱਕ ਪਹੁੰਚਾਇਆ ਅਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ। ਮੈਂ ਸਾਰੀ ਟੀਮ ਦਾ, ਸਾਰੀ ਕਮੇਟੀ ਦਾ, ਸਾਰੇ ਟੀਚਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਗੇ ਤੋਂ ਵੀ ਇਹਨਾਂ ਤੋਂ ਇਹੀ ਆਸ ਕਰਾਂਗੇ ਵੀ ਸਾਡਾ ਜਿਹੜਾ ਸਕੂਲ ਹੈ ਮੂਸਾ ਪਿੰਡ ਦਾ, ਇਹ ਬਹੁਤ ਬੁਲੰਦੀਆਂ ਤੱਕ ਜਾਵੇ। ਮੈਨੂੰ ਇਹਨਾਂ ਤੋਂ ਇਹੀ ਆਸ ਹੈ। ਇਹ ਮਿਹਨਤੀ ਬਹੁਤ ਨੇ, ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਸਕੂਲ ਟਾਈਮ ਤੋਂ ਬਾਅਦ ਵੀ ਦੇਰ ਤੱਕ ਬੱਚਿਆਂ ਨਾਲ ਗੇਮਾਂ ਦੇ ਵਿੱਚ, ਪੜ੍ਹਾਈ ਦੇ ਵਿੱਚ ਇਹਨਾਂ ਨੇ ਕਦੇ ਆਪਦਾ ਮਤਲਬ ਆਪਣਾ ਸਮਝ ਕੇ ਸਾਰੇ ਬੱਚਿਆਂ ਨੂੰ ਇੱਥੋਂ ਤੱਕ ਲੈ ਕੇ ਆਂਦਾ। ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਵੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ ਅਤੇ ਸਾਡੇ ਬੱਚਿਆਂ ਦਾ ਜਿਹੜਾ ਨਾਮ ਹੈ ਜਾਂ ਸਾਡੇ ਪਿੰਡ ਦਾ ਨਾਮ ਹੈ, ਇਸ ਤਰ੍ਹਾਂ ਹੀ ਰੋਸ਼ਨ ਕਰਦੇ ਰਹਿਣ।
ਅੱਜ ਖੁਸ਼ੀ ਕਿੰਨੀ ਕੁ ਹੈ, ਕਿਉਂਕਿ ਸਿੱਧੂ ਦੇ ਸੁਪਨੇ ਸੀ ਗ੍ਰੀਨਰੀ ਪਿੰਡ ਦੇ ਵਿੱਚ ਲੈ ਕੇ ਆਉਣਾ, ਉਸੇ ਗ੍ਰੀਨਰੀ ਦੇ ਸਿਰ ਤੇ ਹੀ ਕਹਿ ਸਕਦੇ ਹਾਂ ਵੀ ਅਵਾਰਡ ਵੀ ਮਿਲਿਆ ਅੱਜ ਪਿੰਡ ਨੂੰ, ਜਿਹੜਾ ਇੰਡੀਆ ਲੈਵਲ ਤੇ ਸਨਮਾਨ ਮਿਲਿਆ।
ਬਸ ਥੋੜ੍ਹੇ ਜਿਹੇ ਦੁੱਖ ਦੀ ਗੱਲ ਇਹ ਹੈ ਕਿ ਸ਼ੁਭਦੀਪ ਨੇ ਜਿੱਥੇ ਤੱਕ ਆਪਣੇ ਪਿੰਡ ਨੂੰ ਲੈ ਕੇ ਜਾਣਾ ਸੀ, ਉਹ ਨਹੀਂ ਲੈ ਕੇ ਜਾ ਸਕੇ। ਨਾਮ ਤਾਂ ਬਹੁਤ ਵੱਡਾ ਕਰ ਗਏ, ਪਰ ਉਹਨਾਂ ਜਿਹੜੇ ਉਹਦੇ ਸੁਪਨੇ ਸੀਗੇ ਉਹ ਇਹ ਅਧੂਰੇ ਰਹਿ ਗਏ। ਚਲੋ ਵਾਹਿਗੁਰੂ ਦੀ ਕਿਰਪਾ ਹੈ, ਪਰ ਜਦੋਂ ਹੁਣ ਕੋਈ ਨਾ ਕੋਈ ਸਾਨੂੰ ਇੱਦਾਂ ਦੀ ਖੁਸ਼ੀ ਮਿਲਦੀ ਹੈ ਅਤੇ ਮੈਨੂੰ ਐਂ ਲੱਗਦਾ ਵੀ ਜਿਹੜੇ ਸ਼ੁਭ ਦੇ ਅਧੂਰੇ ਸੁਪਨੇ ਰਹਿ ਗਏ ਤਾਂ ਸਾਡੇ ਅਗਲੇ ਆਉਣ ਵਾਲੇ ਬੱਚੇ ਪੂਰੇ ਕਰਨਗੇ।
ਇਸ ਦੀ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਆ। ਸਰਪੰਚ ਸਾਹਿਬ ਨੇਗੇ ਸਾਡੇ, ਇਹ ਇਹਨਾਂ ਦਾ ਪੂਰਨ ਸਹਿਯੋਗ ਰਹਿੰਦਾ ਸਕੂਲ ਦੇ ਵਿੱਚ ਸਮੇਂ-ਸਮੇਂ 'ਤੇ, ਅਤੇ ਇਹਨਾਂ ਦੀਆਂ ਜਿਹੜੇ ਸਹਿਯੋਗ ਦੇ ਸਦਕਾ ਹੀ ਅਸੀਂ ਇਹ ਅਚੀਵਮੈਂਟ ਹੈ ਜਿਹੜੀ ਪ੍ਰਾਪਤ ਕਰ ਸਕੇ ਹਾਂ।
ਸਿੱਧੂ ਦੇ ਵੀ ਸੁਪਨੇ ਸੀ ਗ੍ਰੀਨਰੀ ਨੂੰ ਲੈ ਕੇ, ਪਿੰਡ 'ਚ ਕਿੰਨਾ ਕੁ ਮਤਲਬ ਇਨਵੋਲਵਮੈਂਟ ਰਹਿੰਦੀ ਸੀ?
ਹਾਂ ਬਿਲਕੁਲ ਜੀ, ਸਿੱਧੂ ਸਾਡੇ ਸਕੂਲ 'ਚ ਵੀ ਬਹੁਤ ਵਾਰ ਆਇਆ ਸੀਗਾ ਅਤੇ ਉਹ ਬੱਚਿਆਂ ਦੇ ਨਾਲ ਬਿਲਕੁਲ ਮਤਲਬ ਮਿਕਸ ਹੋ ਜਾਂਦੇ ਸੀ ਅਤੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਹੋਇਆ ਸੀਗਾ ਵੀ ਮੈਂ ਐਡੀ ਵੱਡੀ ਸ਼ਖਸੀਅਤ ਹਾਂ, ਅਤੇ ਸਕੂਲ ਦੇ ਵਿੱਚ ਜਾ ਕੇ ਉਹ ਕਹਿੰਦੇ ਸੀ ਮੈਨੂੰ ਸਕੂਨ ਮਿਲਦਾ। ਅਤੇ ਅੱਜ ਉਹਦਾ ਜਿਹੜਾ ਇਹ ਸੁਪਨਾ ਗਾ, ਉਹ ਸਾਡੀ ਟੀਮ ਨੇ ਜਿਹੜਾ ਕੁਛ ਹੱਦ ਤੱਕ ਅਸੀਂ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਆ ਅਤੇ ਉਮੀਦ ਕਰਦੇ ਆਂਗੇ ਅੱਗੇ ਤੋਂ ਵੀ ਇਹ ਆਸ ਦਿਵਾਉਂਦੇ ਹਾਂ ਵੀ ਅਸੀਂ ਇਹਨੂੰ ਹੋਰ ਜਿਹੜਾ ਬਿਹਤਰੀ ਨਾਲ ਪੂਰਾ ਕਰਾਂਗੇ।